ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਟੌਪ ਬਰੀਡ ਗੱਭਣ ਤੋਕੜ ਵੈੜ ਸੇਲ ਲਈ ਲੈ ਕੇ ਆਏ ਆਂਗੇ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਾ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਅੱਜ ਆਪਾਂ ਕਰਦੇ ਹਾਂ ਬਾਈ ਜੀ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਹੋ ਬਾਈ?
ਵਧੀਆ ਵਧੀਆ ਬਾਈ।
ਨਾਮ ਤੇ ਬਾਈ ਆਪਣਾ ਐਡਰੈਸ ਬੋਲ ਦਿਓ।
ਨਾਂ ਗੁਰਸੇਵਕ ਸਿੰਘ ਹੈ ਵੀਰੇ। ਪਿੰਡ ਮਾਛੀਕੇ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ।
ਨੇੜੇ ਪਿੰਡ ਬਾਈ।
ਨੇੜੇ ਹਿੰਮਤਪੁਰਾ, ਇਧਰ ਬਿਲਾਸਪੁਰ।
ਕੰਟੈਕਟ ਨੰਬਰ ਬੋਲ ਦਿਓ ਬਾਈ ਆਪਣਾ।
99143 71529।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਓ। ਬਾਈ ਜਿਹੜੀ ਆਪਾਂ ਸਾਹਮਣੇ ਵੈੜ ਦੇਖ ਰਹੇ ਆ, ਕਿਹੜਾ ਸੂਆ ਸੂੰਦੀ ਆ?
ਇਹ ਦੂਜਾ ਵੀਰੇ, ਤੀਜੇ ਸੂਏ ਲਈ ਗੱਭਣ ਆ, 4 ਮਹੀਨੇ ਪੂਰੇ ਹੋ ਕੇ ਪੰਜਵਾਂ ਲੱਗਿਆ ਵਾ।
4 ਮਹੀਨੇ ਪੂਰੇ ਹੋ ਗਏ, ਪੰਜਵਾਂ ਠੀਕ ਆ।
ਲੱਗਿਆ ਵਾ। ਹਾਂ, ਚੈੱਕ ਪਾਸ ਅਗਲਾ ਕਰਾ ਲਵੇ ਆਪਦੀ।
ਚੈੱਕ ਪਾਸ ਆ ਗਈ ਇੰਨੇ ਟਾਈਮ ਦੀ। ਠੀਕ ਹੈ ਬਾਈ, ਤੇ ਕਿੰਨਾ ਦੁੱਧ ਆ ਥੱਲੇ ਦੋਨਾਂ ਡੰਗਾਂ ਦਾ?
ਦੁੱਧ 5 ਲੀਟਰ ਹੈ ਵੀਰੇ। ਹਾਂ,
ਤੇ ਜੇ ਕੋਈ ਵੀਰ ਮੰਨ ਕੇ ਚੱਲੋ ਵੀ ਦੋ ਟਾਈਮ ਵੀ ਤਸੱਲੀ ਕਰਨੀ ਚਾਹੁੰਦਾ, ਕਰ ਸਕਦਾ?
ਕਰਕੇ ਤਸੱਲੀ ਬਾਈ ਫੇਰ ਹੀ ਲਿਜਾਵੇ।
ਠੀਕ ਹੈ ਬਾਈ, ਤਸੱਲੀ ਕਰਕੇ ਬਾਈ ਕਹਿੰਦਾ ਮੈਂ ਫੇਰ ਜਾਵੇ। ਤੇ ਚਵਾਈ ਕਿਵੇਂ ਲੱਗੀ ਆ ਬਾਈ?
ਚਵਾਈ ਵਧੀਆ ਵੀਰੇ।
ਠੀਕ ਆ, ਚਵਾਈ ਬਾਈ ਕਹਿੰਦਾ ਇੱਕ ਨੰਬਰ ਲੱਗੀ ਆ। ਬਾਕੀ ਥਣਾਂ ਦਾ ਸਾਈਜ਼ ਆਪਾਂ ਚੈੱਕ ਕਰਾਣੇ, ਇੱਕ ਨੰਬਰ ਥਣ ਲੱਗਾ ਵਾ, ਕੱਲਾ ਕੱਲਾ ਥਣ ਆ, ਪੂਰੀ ਵਿੱਥੀ ਜਿਹਨੂੰ ਆਪਾਂ ਕਹੀਏ ਥਣ ਲੱਗਾ ਵਾ। ਤੇ ਚਵਾਈ ਹੋਈ ਹੋਊ ਬਾਈ ਸਵੇਰੇ ਹਨਾ?
ਚਵਾਈ ਹੋਈ ਵੇ ਵੀਰੇ।
ਠੀਕ ਆ, ਚਵਾਈ ਬਾਈ ਕਹਿੰਦਾ ਹੋਈ ਵੀ ਆ ਬਾਈ, ਟਾਈਮ ਥੋੜਾ ਹੋਇਆ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਓ ਸ਼ਾਮ ਤੱਕ ਅੱਡਰ ਦੀ ਕੁਆਲਿਟੀ ਸੋਹਣੀ ਤਿਆਰ ਕਰੂਗੀ। ਖੋਲਿਓ ਬਾਈ ਮਾੜੀ ਜਿਹੀ ਤੋਰ। ਬਾਕੀ ਰੰਗ ਰੂਪ ਬਹੁਤ ਚੰਗਾ ਬਾਈ, ਕੱਦ ਬਹੁਤ ਚੰਗਾ ਆ ਗਿਆ ਹਨਾ।
ਹਾਂ, ਕੱਦ ਫੁੱਲ ਆ ਵੀਰੇ।
ਕੱਦ ਫੁੱਲ ਆ, ਬਾਕੀ ਸਮਝ ਭਲੀ ਵੀ ਵਧੀਆ।
ਹਾਂ,
ਤੇ ਤੋਰਾ ਤਾਰਾ ਬਾਈ ਆਪਾਂ ਕਰਵਾਉਣਾ ਤੁਹਾਨੂੰ ਚੈੱਕ, ਫੇਸ ਵਗੈਰਾ ਵੀ ਆਪਾਂ ਤੁਹਾਨੂੰ ਚੈੱਕ ਕਰਵਾਉਣੇ ਆ। ਥੋੜਾ ਜਿਹਾ ਪੈਰ ਦਾ ਮੰਨਦੀ ਆ ਹਨਾ।
ਪੈਰ ਥੋੜਾ ਜਿਹਾ ਨਾ ਪੱਕਾ ਜਿਹਾ ਮਨਾਉਂਦੀ ਆ ਥੋੜਾ ਜਿਹਾ।
ਠੀਕ ਆ, ਪੱਕਾ ਆ ਬਾਈ ਕਹਿੰਦਾ ਮੰਨਦੀ ਆ।
ਲਈ ਆ ਉਹਨਾਂ ਦੇ ਮੈਟ ਮੂਟ ਜੇ ਹੈ ਨਹੀਂ ਸੀਗੇ ਤੇ।
ਠੀਕ ਆ ਬਾਈ। ਬਾਈ ਕਹਿੰਦਾ ਮੈਟ ਮੂਟ ਹੈ ਨਹੀਂ ਸੀ, ਤਾਂ ਕਰਕੇ ਥੋੜਾ ਜਿਹਾ ਚੱਕਰ ਹੈਗਾ ਵੀ ਜਦੋਂ ਖੜਾ ਹੀ ਰਹਿਣਾ ਹਨਾ ਇੱਕ ਥਾਂ ਤੇ, ਤੇ ਊਂ ਚੱਕਰ ਕੋਈ ਨਹੀਂ ਹਨਾ ਲੱਤ ਪੈਰ ਦਾ।
ਹਾਂ, ਹੋ ਜਾਂਦਾ। ਹਾਂ, ਨਾ ਨਾ ਨਾ, ਉਹ ਕੋਈ ਚੱਕਰ ਨਹੀਂ ਵੀਰੇ।
ਬਾਕੀ ਜੇ ਲੇਵੇ ਦੀ ਗੱਲ ਕਰੀਏ, ਜਮਾਂ ਫਿਕਸ ਹਵਾਨਾ ਆ ਗਿਆ ਬਾਈ। ਨਾਲੇ ਤਾਂ ਗੱਲ ਕੀ ਆ, ਨਾਲੇ ਤਾਂ ਦੁੱਧ ਪਿਆਊਗੀ, ਨਾਲੇ ਗੱਭਣ ਆ ਕਿ ਨਹੀਂ ਬਾਈ?
ਨਾਲੇ ਗੱਭਣ। ਹਾਂ,
ਤੇ ਮੁੱਲ ਬਾਈ ਇਹਦਾ ਉਸ ਹਿਸਾਬ ਨਾਲ ਫਿਰ ਕੀ ਰਹਿਣ ਵਾਲਾ?
ਮੁੱਲ 30,000 ਆ ਵੀਰੇ।
30,000 ਰੁਪਇਆ ਬੱਸੀਆਂ ਵਾਲਾ ਮੁੱਲ ਹੀ ਆ।
ਹਾਂ, ਬੱਸੀਆਂ ਵਾਲਾ ਹੀ ਆ ਬਸ। ਉਹ ਚੋਂ ਵੀ ਛੋਟ ਛੱਪਾ ਕਰ ਦਿਆਂਗੇ ਆਪਾਂ, ਕੋਈ ਜਾਣੀ ਬਾਹਲਾ ਨਾ ਕਹੇ, ਕਰਾਂਗੇ ਲਾਜ਼ਮੀ।
ਠੀਕ ਆ, ਬਾਈ ਕਹਿੰਦਾ ਸੋੜ ਸੱਪਾ ਬਾਈ ਜ਼ਰੂਰ ਕਰ ਦਿਆਂਗੇ, ਬਸ ਵੀ ਥੋੜਾ ਘਣਾ ਹੀ ਹੋਊਗਾ ਹਨਾ, ਹੋਰ ਕੋਈ ਦਿੱਕਤ ਨਹੀਂ।
ਹਾਂ
ਉਹ ਪੈਰ ਦਾ ਬਾਈ ਨੇ ਦੱਸ ਹੀ ਦਿੱਤਾ, ਥੋੜਾ ਪੱਕੇ ਦਾ ਜ਼ਰੂਰ ਮੰਨਦੀ ਹੈਗੀ, ਤੇ ਕੱਚੇ ਤੇ ਜਾ ਕੇ ਸਹੀ ਹੋਈ ਜਾਣਾ ਇਹਨੇ ਵੈਸੇ ਹਨਾ।
ਹਾਂ, ਹੋ ਜਾਣਾ ਬਾਈ। ਬਾਕੀ ਮੈਟ ਮੂਟ ਜਿਹਦੇ ਹੋਏ ਨੇ ਹੋ ਹੀ ਜਾਣਾ, ਜਦੋਂ ਉਹਨਾਂ ਦੇ ਬਾਹਲੇ ਬੇਟਲੇ ਘਰੋਂ ਲਈ ਆਪਾਂ।
ਠੀਕ ਹੈ ਬਾਈ, ਵੀ ਸਮਾਈ ਘੱਟ ਸੀਗੀ।
ਹਾਂ, ਜਮਾ ਹੀ ਹੈ ਨਹੀਂ ਸੀ ਬੰਦੇ, ਇੱਕ ਕਿੱਲੇ ਤੇ ਹੀ ਖੜੀ ਸੀ ਯਾਰ।
ਠੀਕ ਹੈ ਬਾਈ, ਬਾਕੀ ਫੇਸ ਵਗੈਰਾ ਆਪਾਂ ਬਾਈ ਇਧਰੋਂ ਵੀ ਚੈੱਕ ਕਰਵਾਉਣਾ। ਬੋਦੀ ਬਾਦੀ ਦੇਖੋ ਬੜੀ ਕਮਾਲ ਆ ਗਈ। ਬਾਕੀ ਬਾਈ ਐ ਮੰਨ ਲਓ ਵੀ ਕੱਦ ਕਾਠ ਪੱਖੋਂ ਜਿਵੇਂ ਨਰੋਈ ਨਿੱਕਰ ਬਹੁਤ ਆ ਕਰਮ ਵਾਲੀ ਹਨਾ, ਵਜਨ ਵਜੂਦ ਵਾਲੀ ਬੈੜ ਆ ਗਈ, ਮੂਹਰੇ ਚੰਗੀ ਤਿਆਰ ਹੋਣ ਵਾਲੀ ਬੈੜ ਆ ਗਈ।
ਹਾਂ ਹਾਂ।
ਤੇ ਮੁੱਲ ਵੀ ਉਸ ਹਿਸਾਬ ਨੇ ਬਾਈ ਨੇ ਕੀਤਾ ਬਾਈ 30,000 ਰੁਪਏ ਦੀ ਬਾਈ ਕਹਿੰਦਾ ਅੱਜ ਆਪਾਂ ਦੇ ਦੇਣੀ ਆ। ਤੇ ਜੇ ਕਿਸੇ ਵੀ ਵੀਰ ਨੂੰ ਨਾ ਬਾਈ ਬੈੜ ਪਸੰਦ ਆਵੇ, ਬਾਈ ਨਾਲ ਕੰਟੈਕਟ ਜ਼ਰੂਰ ਕਰਿਓ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।